ਇੱਕ ਵਾਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਲੋਹਾ, ਮਾਂਹ ਤੇ ਤੇਲ ਤਿੰਨੇ ਚੀਜ਼ਾਂ 100-100 ਮਣ ਦਾਨ ਕੀਤੀਆਂ ਅਤੇ ਹੁਕਮ ਕੀਤਾ ਕਿ ਇਹ ਚੰਗੇ ਸ੍ਰੇਸ਼ਟ ਬ੍ਰਾਹਮਣਾਂ ਨੂੰ ਵੰਡ ਦਿਓ, ਪਰ ਕੋਈ ਵੀ ਬ੍ਰਾਹਮਣ ਇਹਨਾਂ ਚੀਜ਼ਾਂ ਨੂੰ ਲੈਣ ਲਈ ਤਿਆਰ ਨਾ ਹੋਇਆ। ਸਭ ਨੇ ਨਾਂਹ ਕਰ ਦਿੱਤੀ। ਜਦ ਆਪ ਜੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਆਪ ਜੀ ਨੇ ਪੁੱਛਿਆ ਕਿ ਬ੍ਰਾਹਮਣ ਦਾਨ ਕਿਉਂ ਨਹੀਂ ਲੈਂਦੇ? ਅਰਦਾਸੀਏ ਸਿੱਖ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਬ੍ਰਾਹਮਣ ਕਹਿੰਦੇ ਹਨ ਕਿ ਹੁਣ ਗੁਰੂ ਜੀ ਦਾਨ ਦੇਣ ਦੇ ਅਧਿਕਾਰੀ ਨਹੀਂ ਰਹੇ, ਕਿਉਂਕਿ ਉਹਨਾਂ ਨੇ ਖੱਤਰੀ ਹੋ ਕੇ ਹਿੰਦੂਆਂ ਦੇ ਜਨੇਊ ਲਾਹ ਦਿੱਤੇ ਹਨ ਅਤੇ ਸੂਦਰਾਂ ਵਾਲੇ ਕਰਮ ਕਰ ਰਹੇ ਹਨ। ਸਤਿਗੁਰੂ ਜੀ ਨੇ ਇਹ ਉੱਤਰ ਸੁਣ ਕੇ ਸੇਵਾਦਾਰ ਲਾਂਗਰੀਆਂ ਨੂੰ ਕਿਹਾ ਕਿ ਮਾਂਹ ਅਤੇ ਤੇਲ ਦੇ ਭੱਲੇ ਤਿਆਰ ਕਰ ਦਿਓ, ਲੋਹੇ ਦੇ ਕੜੇ, ਅੰਗੂਠੀਆਂ, ਮਾਲਾ, ਚੱਕਰ ਅਤੇ ਕਰਦਾਂ ਆਦਿ ਕਢਵਾ ਲਵੋ। ਆਗਿਆ ਅਨੁਸਾਰ ਸਭ ਕੁਝ ਤਿਆਰ ਕਰਵਾ ਕੇ ਸ਼ਾਮ ਸਿੰਘ ਸੇਵਾਦਾਰ ਹਾਜ਼ਰ ਕਰ ਦਿੱਤਾ। ਜਦ ਰਹਿਰਾਸ ਦੇ ਸਮੇਂ ਦੀਵਾਨ ਲੱਗਾ ਤਾਂ ਆਪ ਜੀ ਨੇ ਸਭ ਨੂੰ ਵੇਖ ਕੇ ਸ੍ਰੀ ਮੁਖਵਾਕ ਦੀਆਂ ਦੋ ਤੁਕਾਂ ਪੜ੍ਹੀਆਂ। ਦਾਤਾ ਕਰਤਾ ਆਪ ਤੂੰ, ਤੁਸ ਦੇਵੈ ਕਰੈ ਪਸਾਉ, ਤੂੰ ਜਾਣੋਈ ਸਭਸੈ ਦੇ ਲੈਸੈ ਜਿੰਦ ਕਬਾਉ। ਇਹ ਤੁਕਾਂ ਪੜ੍ਹ ਕੇ ਆਪ ਜੀ ਨੇ ਹੁਕਮ ਕੀਤਾ ਕਿ ਇਹ ਚੀਜ਼ਾਂ ਦੀਵਾਨ ਵਿੱਚ ਹਾਜ਼ਰ ਸੰਗਤ ਨੂੰ ਵੰਡ ਦਿਓ। ਸ਼ਾਮ ਸਿੰਘ ਨੇ ਹਰ ਇੱਕ ਨੂੰ ਦੋ ਦੋ ਕੜੇ, ਦੋ ਚੱਕਰ, ਇੱਕ ਜੰਜੀਰੀ, ਇੱਕ ਕਰਦ ਅਤੇ ਪੰਜ ਪੰਜ ਭੱਲੇ ਵੰਡ ਦਿੱਤੇ, ਜੋ ਸਭ ਨੇ ਬੜੀ ਖੁਸ਼ੀ ਨਾਲ ਲੈ ਲਏ। ਉਪਰੰਤ ਆਪ ਜੀ ਨੇ ਬਚਨ ਕੀਤਾ ਕਿ ਇਹ ਬ੍ਰਾਹਮਣ ਲੋਕ ਬਿਨਾਂ ਵਿਚਾਰੇ ਹੀ ਜਗਤ ਦਾ ਕੋ ਧਾਨ ਲੈਣ ਤੇ ਖਾਣ ਵਾਲੇ ਹਨ। ਇਹ ਸੂਦਰਾਂ ਤੋਂ ਮੰਗ ਕੇ ਦਾਨ ਲਿਆ ਕਰਨਗੇ। ਇਹਨਾਂ ਨੇ ਗੁਰੂ ਨੂੰ ਛੱਡ ਦਿੱਤਾ ਹੈ ਅਤੇ ਗੁਰੂ ਨੇ ਇਹਨਾਂ ਨੂੰ ਛੱਡ ਦਿੱਤਾ ਹੈ। ਸੋਢੀਆਂ ਖੱਤਰੀਆਂ ਨੂੰ ਆਖਿਆ ਕਿ ਜੇ ਤੁਸੀਂ ਗੁਰੂ ਦੀ ਨਿੰਦਿਆ ਕਰੋਗੇ ਤਾਂ ਤੁਹਾਡੀ ਮਾਨ ਪ੍ਰਤਿਸ਼ਠਾ ਘਟ ਜਾਏਗੀ, ਜੇ ਮਿਲ ਕੇ ਰਹੋਗੇ ਤਾਂ ਸੁੱਖ ਪਾਓਗੇ। ਦਇਆ ਰਾਮ ਪੁਰੋਹਿਤ ਨੇ ਗੁਰੂ ਜੀ ਨੂੰ ਇਸ ਤਰ੍ਹਾਂ ਕ੍ਰੋਧਵਾਨ ਵੇਖ ਕੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀਓ, ਬ੍ਰਾਹਮਣਾਂ ਵਾਲਾ ਸ਼ਰਾਪ ਮੈਨੂੰ ਨਾ ਲੱਗੇ, ਮੈਂ ਤੁਹਾਡੇ ਅਨੁਸਾਰੀ ਸੇਵਾਦਾਰ ਹਾਂ। ਉਸ ਦੀ ਬੇਨਤੀ ਤੇ ਦਿਆਲ ਹੋ ਕੇ ਗੁਰੂ ਜੀ ਨੇ ਬਚਨ ਕੀਤਾ, ਹੇ ਦਇਆ ਰਾਮ, ਸਾਰਸਤ ਜਾਤੀ ਦੇ ਬ੍ਰਾਹਮਣ ਖਾਲਸੇ ਵਿੱਚ ਮਿਲੇ ਰਹਿਣਗੇ, ਭਾਵੇਂ ਕਿਸੇ ਭੇਸ ਵਿੱਚ ਵੀ ਹੋਣ, ਖਾਲਸੇ ਦੇ ਜਾਚਕ ਹੋ ਕੇ ਰਹਿਣਗੇ। ਤੁਹਾਡਾ ਵੰਸ਼ ਸੰਬਲਪੁਰੀ ਵਿੱਚ ਹੋਵੇਗਾ, ਬਿਸ਼ਨ ਦਾਸ ਤੁਹਾਡੀ ਕੁੱਲ ਵਿੱਚ ਹੋਵੇਗਾ, ਪਰਜਾ ਦੀ ਰਾਖੀ ਵਾਸਤੇ ਨਿਹਕਲੰਕ ਅਵਤਾਰ ਹੋਵੇਗਾ, ਤੁਹਾਡੀ ਕੁੱਲ ਸ਼ੋਭਾ ਹੋਵੇਗੀ। ਗੁਰੂ ਜੀ ਨੇ ਕਿਹਾ ਕਿ ਮੇਰਾ ਖਾਲਸਾ ਸਾਰੀਆਂ ਸਿਫਤਾਂ ਦਾ ਮਾਲਕ ਹੋਵੇਗਾ, ਜੋ ਇਸ ਦੀ ਸ਼ਰਨ ਵਿੱਚ ਰਹੇਗਾ ਉਹ ਸਦਾ ਹੀ ਸੁਖੀ ਰਹੇਗਾ।